ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਪਰਿਵਾਰਾਂ ਨੇ ਜਾਂ ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਦੌਰ ਆਪਣੇ ਪਿੰਡੇ ਤੇ ਹੰਢਾਇਆ ਤੇ ਉਹ ਕਦੇ ਨਹੀਂ ਚਾਹੁੰਦੇ ਕਿ ਉਹ ਦੌਰ ਦੁਬਾਰਾ ਪੰਜਾਬ ਦੇ ਵਿੱਚ ਅੱਤਵਾਦ ਦਾ ਮੁੜ ਕੇ ਆਵੇ। ਪਰ ਸਾਡੀ ਕੌਮ ਦੇ ਕੁਝ ਘੜੰਮ ਚੌਧਰੀ ਜਿਹੜੇ ਵਿਹਲੜ, ਭਾਵੇਂ ਉਹ ਸਾਧ ਲਾਣਾ ਹੋਵੇ, ਭਾਵੇਂ ਨਿਹੰਗ ਹੋਣ, ਭਾਵੇਂ ਖੱਚ ਅੰਮ੍ਰਿਤਪਾਲ ਵਰਗੇ ਇਹਨਾਂ ਦੀਆਂ ਭੇਡਾਂ ਹੋਣ, ਇਹ ਦੁਬਾਰਾ ਉਹ ਦੌਰ ਲਿਆਉਣਾ ਚਾਹੁੰਦੇ ਆ। ਮੈਂ ਗੱਲ ਕਰਨੀ ਹੈ ਜਿਹੜਾ ਅੰਮ੍ਰਿਤਪਾਲ ਹਿੱਕ ਠੋਕ ਕੇ ਕਹਿੰਦਾ ਸੀ, ਮੈਂ ਮਰਨੋਂ ਨਹੀਂ ਡਰਦਾ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਅਸੀਂ ਗੁਲਾਮ ਹਾਂ, ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਖਾਲਿਸਤਾਨ ਚਾਹੀਦਾ। ਅੱਜ ਉਹ ਖੱਚ ਕਤੀੜ ਬਣ ਕੇ, ਜਾਂ ਦੂਜੇ ਸ਼ਬਦਾਂ ਵਿੱਚ ਕਹਿ ਲਈਏ ਬੀਬਾ ਪੁੱਤ ਬਣ ਕੇ ਕਹਿੰਦਾ ਮੈਂ ਇਲੈਕਸ਼ਨ ਲੜਨੀ ਹੈ। ਔਰ ਜਿਹੜੇ ਸੰਵਿਧਾਨ ਨੂੰ ਮੰਨਦਾ ਨਹੀਂ ਸੀ, ਕਹਿੰਦਾ ਉਹਨੂੰ ਮੈਂ ਮੰਨੂਗਾ। ਤੇ ਜਿਹੜੀਆਂ ਭੇਡਾਂ ਕੰਪੇਨ ਕਰ ਰਹੀਆਂ ਨੇ ਖਡੂਰ ਸਾਹਿਬ ਤੋਂ ਉਹਨੂੰ ਜਿਤਾਉਣ ਵਾਸਤੇ, ਤੇ ਉਹਦੇ ਵਿੱਚ ਕੁਝ ਕੁ ਜਿਹੜੇ ਆ ਮਾਝੇ ਦੇ ਆਪਣੇ ਆਪ ਨੂੰ ਪ੍ਰਚਾਰਕ ਬਣੇ ਫਿਰਦੇ ਨੇ ਸ਼ੋਰ ਜੇ, ਤੇ ਇਹ ਬੜੀ ਤਰਕ ਦੇ ਨਾਲ, ਦਲੀਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਭਾਈ ਸਾਹਿਬ ਨੂੰ ਜੇਲ੍ਹ ਚੋਂ ਬਾਹਰ ਕਢਾਉਣਾ। ਇਹਦਾ ਮਤਲਬ ਪਹਿਲਾਂ ਤੁਸੀਂ ਗੁੰਡਾਗਰਦੀ ਕਰੋ, ਸੰਵਿਧਾਨ ਨੂੰ ਨਾ ਮੰਨਣ ਦਾ ਚੈਲੰਜ ਕਰੋ, ਗੌਰਮੈਂਟ ਦੇ ਨਾਲ ਟੱਕਰ ਲਓ, ਬਾਅਦ ਦੇ ਵਿੱਚ ਸ਼ੇਰ ਤੋਂ ਭਿੱਜੀ ਬਿੱਲੀ ਬਣ ਕੇ ਮਿੰਨਤਾਂ ਕਰੋ, ਇਲੈਕਸ਼ਨ ਲੜਨ ਲੜਨਾ ਇੱਕ ਮੋਟਿਵ ਬਣਾਓ ਕਿ ਅਸੀਂ ਇਲੈਕਸ਼ਨ ਜਿੱਤ ਕੇ ਜੇਲ੍ਹ ਤੋਂ ਬਾਹਰ ਆ ਜਾਵਾਂਗੇ। ਕੋਈ ਧਾਰਮਿਕ ਏਜੰਡਾ ਥੋੜ੍ਹੀ ਹੈ ਤੁਹਾਡਾ, ਕੋਈ ਖਾਲਿਸਤਾਨ ਦਾ ਏਜੰਡਾ ਥੋੜ੍ਹੀ ਹੈ। ਤੁਸੀਂ ਗੁੰਡਾਗਰਦੀ ਕਰਕੇ ਪਹਿਲਾਂ ਅੰਦਰ ਗਏ ਤੇ ਹੁਣ ਬੀਬੇ ਪੁੱਤ ਬਣ ਕੇ ਸੰਵਿਧਾਨ ਨੂੰ ਮੰਨ ਕੇ ਉਹਦੇ ਅੰਡਰ ਇਲੈਕਸ਼ਨ ਲੜ ਕੇ ਹੁਣ ਬਾਹਰ ਆਉਣਾ ਚਾਹੁੰਦੇ ਹੋ। ਕੁਝ ਬੀਬੀਆਂ ਦੇ ਵੀਡੀਓ ਸਾਹਮਣੇ ਆਈਆਂ, ਉਹ ਕਹਿੰਦੀਆਂ ਭਾਈ ਸਾਹਿਬ ਨੂੰ ਬਾਹਰ ਕਢਾਉਣਾ ਜ਼ਰੂਰੀ ਹੈ। ਹੁਣ ਭਾਈ ਸਾਹਿਬ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਜਿਹੜਾ ਲੰਬਾ ਚੋਲਾ ਪਾ ਕੇ ਸੰਤ ਜਰਨੈਲ ਸਿੰਘ ਦੀ ਕਾਪੀ ਕਰਦਾ ਸੀ, ਉੱਦਾਂ ਹੀ ਝਾਕਣੀ, ਉੱਦਾਂ ਹੀ ਪੱਗ, ਉੱਦਾਂ ਹੀ ਤੀਰ ਹੱਥ ਵਿੱਚ ਫੜਨਾ ਤੇ ਉੱਦਾਂ ਹੀ ਵੱਡੀ ਸ੍ਰੀ ਸਾਹਿਬ ਫੜਨੀ ਤੇ ਉੱਦਾਂ ਹੀ ਮਾਲਾ ਫੜ ਕੇ ਉੱਦਾਂ ਹੀ ਮੰਜੇ ਤੇ ਸਿਰਹਾਣਾ ਲਾ ਕੇ ਦਰੀ ਵਿਛਾ ਕੇ ਬੈਠਣਾ ਤੇ ਥੱਲੇ ਪੈਰਾਂ ਦੇ ਵਿੱਚ ਜੁੱਤੀਆਂ ਦੇ ਵਿੱਚ ਹੋਰਾਂ ਭੇਡਾਂ ਨੂੰ ਬਹਾਉਣਾ, ਤੇ ਉਹ ਕਾਪੀ ਕਰਕੇ ਜਿਹੜੀਆਂ ਫੜਾਂ ਮਾਰੀਆਂ ਸੀ ਤੇ ਹੁਣ ਲੱਤਾਂ ਭਾਰ ਝੱਲਦੀਆਂ ਨਹੀਂ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹ ਉਹ ਲੋਕ ਨੇ ਜਿਹੜੇ ਅੱਤਵਾਦ ਦਾ ਦੌਰ ਦੁਬਾਰਾ ਲਿਆਉਣਾ ਚਾਹੁੰਦੇ ਨੇ। ਜਦੋਂ ਤੁਸੀਂ ਇਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚ ਕੋਈ ਇਹੋ ਜਿਹਾ ਅੱਗ, ਇਹੋ ਜਿਹੀ ਭਾਂਬੜ ਬਾਲੋਗੇ ਤਾਂ ਫਿਰ ਗੌਰਮੈਂਟ ਦਾ ਕੰਟਰੋਲ ਕਰੋਗੀ ਕਰੋਗੀ। ਫਿਰ ਬਾਅਦ ਵਿੱਚ ਜਦੋਂ ਛਿੱਤਰ ਫਿਰੂ, ਫਿਰ ਕਹਿਣਗੇ ਹਕੂਮਤ ਧੱਕਾ ਕਰਦੀ ਹੈ, ਫਿਰ ਕਹਿਣਗੇ ਹਕੂਮਤ ਧੱਕਾ ਕਰਦੀ ਹੈ। ਜਾਣੀ ਕਿ ਤੁਹਾਨੂੰ ਗੁੰਡਾਗਰਦੀ ਕਰਨ ਦੀ ਖੁੱਲ੍ਹ ਹੋਵੇ, ਇਹ ਤੁਹਾਡੇ ਲਈ ਆਜ਼ਾਦੀ ਹੈ। ਤੇ ਦੂਜਾ ਸਵਾਲ, ਜਿਹੜਾ ਕਹਿੰਦਾ ਸੀ ਅਸੀਂ ਗੁਲਾਮ ਆ, ਹੁਣ ਉਹ ਆਜ਼ਾਦ ਬਣ ਕੇ, ਜਾਣੀ ਕਿ ਆਜ਼ਾਦ ਹੋ ਕੇ ਇਲੈਕਸ਼ਨ ਲੜੋ। ਸਮਝ ਨਹੀਂ ਆਉਂਦੀ ਇਹਨਾਂ ਗੱਲਾਂ ਦੀ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ, ਇਹ ਕੋਈ ਕੌਮ ਨਹੀਂ, ਇਹ ਪੰਦਰਾਂ ਵੀ ਪਿੱਛੇ ਲੱਗੇ ਹੋਏ ਨੇ ਪੈਸਾ ਇਕੱਠਾ ਕਰਨ ਵਾਸਤੇ। ਤੇ ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਮਾਤਾ ਨੂੰ ਦੋ ਚਾਰ ਗੱਲਾਂ ਲਿਖ ਕੇ ਕੰਨ ਵਿੱਚ ਪਾ ਤੀਆਂ ਕਿ ਬਸ ਮਾਤਾ ਤੂੰ ਇੱਦਾਂ ਬੋਲੀ ਚੱਲ। ਜੇ ਮੀਡੀਆ ਸਵਾਲ ਕਰਦਾ, ਸੰਗਤ ਜੋ ਕਹੂਗੀ, ਸੰਗਤ ਦਾ ਜੋ ਫੈਸਲਾ ਹੈ, ਸੰਗਤ ਨੇ ਸਾਡੇ 'ਤੇ ਪ੍ਰੈਸ਼ਰ ਪਾਇਆ, ਸੰਗਤ ਦਾ ਹੁਕਮ ਸਿਰ ਮੱਥੇ, ਸੰਗਤ ਦੀ ਇਲੈਕਸ਼ਨ ਹੈ। ਯਾਨੀ ਕਿ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਜਿਹੜੇ ਇਹ ਸਵਾਲ ਲਿਖ ਕੇ ਕੰਨ ਵਿੱਚ ਪਾਏ ਜਾਂਦੇ ਨੇ, ਪਿੱਛੇ ਖੜ੍ਹੇ ਪਤਾ ਕੌਣ ਨੇ? ਅਜਮੇਰੀ ਬਾਬਾ ਵੱਡਾ ਸਕਾਲਰ ਬਣਦਾ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਤੇ ਦੋ ਤਿੰਨ ਕੁ ਮੱਝ ਦੇ ਆਪਣੇ ਆਪ ਨੂੰ ਸਕਾਲਰ ਜਾਂ ਵਿਦਵਾਨ ਕਥਾਵਾਚਕ ਹੁੰਦੇ ਨੇ, ਉਹ ਲੱਗੇ ਹੋਏ ਨੇ। ਯਾਨੀ ਕਿ ਇਹ ਸਾਰੇ ਉਹ ਘੜੰਮ ਨੇ ਜਿਨ੍ਹਾਂ ਨੇ ਪਹਿਲਾਂ ਅੱਤਵਾਦ ਅਠਾਸੀ ਤੋਂ ਸ਼ੁਰੂ ਹੁੰਦਾ, ਜਿਹੜਾ ਪਚਾਨਵੇਂ ਛਿਆਨਵੇਂ ਤੱਕ ਰਿਹਾ, ਲੁੱਟਾਂ ਖੋਹਾਂ ਹੁੰਦੀਆਂ ਰਹੀਆਂ, ਹਜ਼ਾਰਾਂ ਨੌਜਵਾਨ ਬੇਦੋਸ਼ੇ ਕਤਲ ਕੀਤੇ ਗਏ ਤੇ ਅੱਜ ਵੀ ਜੇਲ੍ਹਾਂ ਦੇ ਵਿੱਚ ਛੱਡਦੇ ਨੇ। ਕੁਝ ਕੁਝ ਪਰਿਵਾਰ ਘਰੋਂ ਬੇਘਰ ਹੋਏ, ਜਿਹੜੇ ਘਰ ਉਜੜੇ, ਘਰ ਪੱਟੇ ਗਏ, ਉਹਨਾਂ ਦੇ ਚੁੱਲ੍ਹਿਆਂ ਵਿੱਚ ਅੱਜ ਵੀ ਘਾਹ ਉੱਗਿਆ ਹੋਇਆ। ਤੇ ਇਹ ਉਹੀ ਲੁੰਗ ਲਾਣਾ ਇਕੱਠਾ ਹੋ ਕੇ ਦੁਬਾਰਾ ਫਿਰ ਅੱਤਵਾਦ ਦਾ ਦੌਰ ਲਿਆਊਗਾ। ਪਰ ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਦੌਰ ਵੇਖਿਆ ਨਾ, ਅੱਠ ਵਜੇ ਤੋਂ ਬਾਅਦ ਕੋਈ ਘਰਾਂ ਚੋਂ ਬਾਹਰ ਨਹੀਂ ਨਿਕਲ ਸਕਦਾ ਸੀ, ਤੇ ਉਹ ਲੋਕ ਕਦੇ ਨਹੀਂ ਚਾਹੁੰਦੇ, ਜਿਹੜੇ ਅਮਨ ਪਸੰਦ ਲੋਕ ਨੇ ਪੰਜਾਬ ਦੇ, ਉਹ ਕਦੇ ਨਹੀਂ ਚਾਹੁੰਦੇ ਕਿ ਇਹੋ ਜਿਹੇ ਘੜੰਮ ਚੌਧਰੀਆਂ ਨੂੰ ਵੋਟਾਂ ਪਾਈਏ। ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਜੇ ਗੁੰਡਾਗਰਦੀ ਕਰਕੇ ਕੋਈ ਜੇਲ੍ਹ ਵਿੱਚ ਜਾਂਦਾ ਹੈ ਤੇ ਉਹ ਇਹ ਸਮਝ ਲਵੇ ਕਿ ਮੈਂ ਇਲੈਕਸ਼ਨ ਲੜਾਂ, ਜਿੱਤ ਜਾਂ, ਬਾਹਰ ਆ ਜਾਂ, ਤੁਹਾਡਾ ਕੋਈ ਇਹ ਧਾਰਮਿਕ ਏਜੰਡਾ ਹੈ? ਕੱਲ੍ਹ ਨੂੰ ਕੋਈ ਤੁਹਾਡੀ ਰੀਸ ਗੈਂਗਸਟਰ ਕਰੂਗਾ, ਜਿਨ੍ਹਾਂ ਨੇ ਸੈਂਕੜੇ ਕਤਲ ਕੀਤੇ ਹੋਏ ਨੇ, ਉਹ ਵੀ ਕਹਿਣਗੇ ਵੀ ਅਸੀਂ ਵੀ ਇਲੈਕਸ਼ਨ ਲੜਦੇ ਹਾਂ, ਅਸੀਂ ਵੀ ਬਾਹਰ ਆਵਾਂਗੇ। ਜਾਣੀ ਕਿ ਨਵੀਆਂ ਪਿਰਤਾਂ ਤੇ ਨਵਾਂ ਪੰਥ ਸਜਾਉਣ ਦੀਆਂ ਗੱਲਾਂ ਜਿਹੜੇ ਘੜੰਮ ਚੌਧਰੀ ਕਰਦੇ ਨੇ ਨਾ, ਜੇ ਕੋਈ ਮੇਰੇ ਕੋਲੋਂ ਪੁੱਛੋ ਵੀ ਕੀ ਹੋਣਾ ਚਾਹੀਦਾ ਨੇ, ਛਿੱਤਰ ਫੇਰੋ ਸਭ ਦੇ ਫੜ ਕੇ।
ਤੇ ਅੰਮ੍ਰਿਤਪਾਲ ਜਿਹੜਾ ਜੇਲ੍ਹ ਵਿੱਚ ਬੈਠਾ ਸ਼ਾਹੀ ਫਰਮਾਨ ਸੁਣਾ ਰਿਹਾ, ਸੰਗਤ ਨੂੰ ਸੰਦੇਸ਼ੇ ਭੇਜ ਰਿਹਾ, ਤੇ ਉਹਦੀ ਕਰਤੂਤ ਬਾਰੇ ਸਭ ਨੂੰ ਪਤਾ ਹੈ। ਜਿਹੜੀਆਂ ਕੁੜੀਆਂ ਦੇ ਨਾਲ ਆਡੀਓ ਕਾਲਾਂ ਵਾਇਰਲ ਹੋਈਆਂ, ਉਹ ਕੁੜੀ ਮੈਨੂੰ ਕਹਿੰਦੀ ਹੈ ਮੇਰੀ ਆਈਲੈਟਸ ਕੀਤੀ ਹੋਈ ਹੈ, ਮੈਂ ਤੈਨੂੰ ਪੱਕਾ ਕਰਾ ਦੂੰਗੀ ਬਾਹਰ, ਤੇ ਅੰਮ੍ਰਿਤਪਾਲ ਸ਼ਰੇਆਮ ਗੱਲਾਂ ਕਰੀ ਜਾਂਦਾ, ਤੇ ਉਹਨੂੰ ਕੌਮ ਦਾ ਜਰਨੈਲ ਬਣਾ ਕੇ ਅਸੀਂ ਇਲੈਕਸ਼ਨ ਲੜਨ ਲੜਾਉਣ ਲੱਗੇ ਹਾਂ। ਜਾਣੀ ਕਿ ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲਈਏ। ਜਿਹੜਾ ਬੰਦਾ ਆਪਣੀ ਬਹੀਰ ਦੇ ਵਿੱਚ ਕਿਸੇ ਕੁੜੀ ਨਾਲ ਗੱਲ ਕਰਦਾ ਹੈ ਤੇ ਕੁੜੀ ਦੇ ਨਾਲ ਗੱਲ ਕੀ ਕਰਦਾ, ਕਹਿੰਦਾ ਮੈਨੂੰ ਕੁੜੀ ਕਹਿੰਦੀ ਹੈ ਕਿ ਤੈਨੂੰ ਮੈਂ ਬਾਹਰ ਲੈ ਜਾਂਦੀ ਹਾਂ, ਮੇਰੇ ਨਾਲ ਵਿਆਹ ਕਰਾ ਲੈ, ਤੈਨੂੰ ਮੈਂ ਪੱਕਾ ਕਰਾ ਦੂੰ। ਜਾਣੀ ਕਿ ਇਹੋ ਜਿਹੀਆਂ ਵੀਡੀਓ ਉਹਨਾਂ ਦੀਆਂ ਵਾਇਰਲ ਹੋਈਆਂ, ਤੇ ਇਹਨਾਂ ਲੋਕਾਂ ਨੂੰ ਅਸੀਂ ਕੌਮ ਦੇ ਜਥੇਦਾਰ, ਪੈਰੋਕਾਰ, ਜਰਨੈਲ ਮੰਨ ਕੇ ਅਸੀਂ ਭੇਡਾਂ ਵਾਂਗੂ ਪਿੱਛੇ ਲੱਗੇ ਹੋਏ ਹਾਂ। ਇਹ ਖਮਿਆਜੇ ਸਾਨੂੰ ਜਿਵੇਂ ਅੱਤਵਾਦ ਦੇ ਦੌਰ ਵਿੱਚ ਪਹਿਲਾਂ ਭੁਗਤਣੇ ਪਏ, ਹੁਣ ਵੀ ਭੁਗਤਣੇ ਪੈਣਗੇ, ਚੇਤੇ ਰੱਖਿਓ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਇਹਨਾਂ ਨੂੰ ਆਪਣੇ ਇਹਨਾਂ ਤੋਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਬਚਾ ਲਓ। ਆ ਜਿਹੜੇ ਜੈਕਾਰੇ ਛੱਡਣ ਵਾਲੇ ਨੇ ਨਾ, ਇਹ ਜੈਕਾਰੇ ਛੱਡ ਕੇ ਪਾਸੇ ਹੋ ਜਾਂਦੇ, ਮੁੜ ਕੇ ਖੜ੍ਹਦੇ ਨਹੀਂ। ਬਸ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।